ਹਾਂਜੀ ਦੋਸਤੋ, Punjabi Crowd ਤੇ ਤੁਹਾਡਾ ਸਭ ਦਾ ਸਵਾਗਤ ਹੈ। ਪੰਜਾਬੀ ਇੰਡਸਟਰੀ ਨਾਲ ਜੁੜੀ ਇੱਕ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਆ, ਜਿਹੜੀ ਕਿ ਜੁੜੀ ਹੈ g khan ਦੇ ਨਾਲ। ਜੀ ਹਾਂ ਦੋਸਤੋ, g khan ਹਾਲ ਹੀ ਵਿੱਚ ਕਿਸੇ ਮੈਰਿਜ ਫੰਕਸ਼ਨ ਤੇ ਜਾਣ ਤੋਂ ਪਹਿਲਾਂ Petrol Pump ਤੇ ਤੇਲ ਭਰਵਾ ਰਹੇ ਸੀ ਤੇ Petrol Pump ਤੇ g khan ਨੂੰ ਇੱਕ ਮੁੰਡਾ ਮਿਲਿਆ ਜਿਸ ਨੂੰ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਜਦੋਂ ਉਸਨੇ g khan ਨੂੰ ਆਪਣੇ ਸ਼ੌਂਕ ਬਾਰੇ ਦੱਸਿਆ ਤਾਂ g khan ਨੇ ਉਸ ਨੂੰ ਗਾਉਣ ਦਾ ਮੌਕਾ ਦਿੱਤਾ ਤੇ ਇਹ ਸਭ ਦੀ ਵੀਡੀਓ ਵੀ g khan ਨੇ ਆਪਣੇ ਮੋਬਾਈਲ ਵਿੱਚ ਰਿਕਾਰਡ ਕਰ ਲਈ ਤੇ ਜਿਸ ਤੋਂ ਬਾਅਦ g khan ਨੂੰ ਲੱਗਿਆ ਕਿ ਹਾਂ, ਇਸ ਮੁੰਡੇ ਵਿੱਚ ਵਾਕਈ ਟੈਲੈਂਟ ਹੈ। ਤੇ ਉਸ ਤੋਂ ਬਾਅਦ g khan ਨੇ ਕੀ ਕਿਹਾ, ਆਓ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਹਾਂ।
ਗਾ ਜਾਣ।
ਹਾਂ, ਵੱਖ ਤੇਰੇ ਤੋਂ ਜ਼ਾਲਮਾ ਮੈਂ ਹੋਣਾ ਨਹੀਂ ਸੀ। ਹਾਂ, ਤੈਨੂੰ ਛੱਡ ਕੇ ਹੋਰ ਕਿਸੇ ਨੂੰ ਚਾਹਣਾ ਨਹੀਂ ਸੀ। ਹਾਂ, ਭੇਦ ਖੁੱਲਣਗੇ ਗੱਲਾਂ, ਹਾਂ, ਭੇਦ ਖੁੱਲਣਗੇ ਗੱਲਾਂ, ਸਾਹਮਣੇ ਹੋਣਗੀਆਂ ਖੜ ਕੇ। ਹਾਏ, ਫੈਸਲਾ ਤੇਰਾ ਸੀ ਸੱਜਣਾ, ਫਾਸਲੇ ਵਧ ਗਏ ਤਾਂ ਕਰਕੇ। ਫੈਸਲਾ ਤੇਰਾ ਸੀ ਸੱਜਣਾ, ਫਾਸਲੇ ਵਧ ਗਏ ਤਾਂ ਕਰਕੇ।
ਅਰੇ ਵਾਹ।
ਹੂੰ।
ਇਹ ਗੱਲ ਹੈ ਜਿਹੜੇ ਜਿਹੜੇ ਘਰੇ ਬੈਠੇ ਕਹੀ ਜਾਂਦੇ ਵੀ ਅਸੀਂ ਬਸ ਇਕੱਲਾ ਗਾਉਣਾ ਹੀ ਆ, ਹਨਾ, ਵੀ ਜੇ ਸਾਡਾ ਗਾਉਣ ਚ ਕੁਝ ਬਣ ਗਿਆ ਠੀਕ ਆ, ਨਹੀਂ ਨਹੀਂ। ਹੁਣ ਆ ਵੀਰਾ ਕਿੰਨਾ ਸੋਹਣਾ ਗਾਉਂਦਾ, ਆਪਦੀ ਮਿਹਨਤ ਵੀ ਕਰਦਾ ਵੀ ਚਲੋ ਜਦੋਂ ਲੱਕ ਹੋਇਆ ਹਨਾ ਚੱਲ ਜੂ ਹਨਾ ਸਿਸਟਮ ਹਨਾ, ਬੰਦੇ ਨੂੰ ਕੰਮ ਤਾਂ ਕਰਨਾ ਚਾਹੀਦਾ ਨਾ। ਕਈ ਬੰਦੇ ਹੈਗੇ ਸਾਡੇ ਵੀਰੇ, ਉਹ ਘਰੇ ਬੈਠੇ ਬਸ ਕਹਿੰਦੇ ਗਾਉਣਾ ਹੀ ਆ, ਵੀ ਕਲਾਕਾਰ ਬਣਨਾ। ਕਲਾਕਾਰ ਏਦਾਂ ਥੋੜੀ ਬਣਿਆ ਜਾਂਦਾ ਜਾਨ, ਮਿਹਨਤ ਤਾਂ ਕਰਨੀ ਪੈਂਦੀ ਹੈ, ਆਪਦੇ ਰੋਟੀ ਪਾਣੀ ਦਾ ਕਮਾਓ ਨਾ ਨਾਲ,
ਨਹੀਂ ਨਹੀਂ, ਮਿਹਨਤਾਂ ਕਰੀ ਜਾਂਦੇ ਹਾਂ ਬਸ ਹੁਣ ਨਾਲ ਨਾਲ ਕੰਮ ਵੀ ਕਰੀ ਜਾਂਦੇ, ਪ੍ਰੋਜੈਕਟ ਵੀ ਕਰੀ ਜਾਂਦੇ।
ਹਾਂਜੀ ਹਾਂਜੀ।
ਕੱਲਾ ਪਿਓ ਦੇ ਸਿਰ ਤੇ ਥੋੜੀ ਹੁੰਦਾ ਕੁਛ। ਪਰ ਬਾਕੀ ਦੋਨੇ ਵਧੀਆ ਗਾਉਂਦੇ ਤੁਸੀਂ ਮਾਲਕ।
ਹਾਂ, ਜਦ ਤੇਰੀਆਂ ਨਜ਼ਰਾਂ ਦੂਰ ਹੋ ਗਈਆਂ, ਸਾਡੀ ਅੱਖ ਵੀ ਰੋਈ। ਹਾਂ, ਦਸੀਏ ਜਾਂ ਫਿਰ ਪਰਦਾ ਰੱਖੀਏ, ਹਾਂ ਜੋ ਸਾਡੇ ਨਾਲ ਹੋਈ, ਹਾਂ ਜੋ ਸਾਡੇ ਨਾਲ ਹੋਈ। ਮੈਂ ਛਾਵਾਂ ਕਰੀਆਂ ਤੇਰੇ ਲਈ, ਆਪ ਧੁੱਪਾਂ ਵਿੱਚ ਖੜ ਖੜ ਕੇ। ਹਾਏ, ਫੈਸਲਾ ਤੇਰਾ ਸੀ ਸੱਜਣਾ, ਫਾਸਲੇ ਵੱਲ।
ਠੀਕ ਹੈ ਜਾਨ, ਰੱਬ ਤੈਨੂੰ ਤਰੱਕੀ ਦੇ।
ਬਹੁਤ ਧੰਨਵਾਦ ਜੀ ਤੁਹਾਡਾ।
ਫਾਸਲੇ ਵਧ ਗਏ ਤਾਂ ਕਰਕੇ। ਸੋਹਣਾ ਗਾਉਂਦਾ ਸੀ ਮੁੰਡਾ।
ਸੋ ਦੋਸਤੋ, Petrol Pump ਤੇ ਕੰਮ ਕਰਦੇ ਮੁੰਡੇ ਦੀ ਆਵਾਜ਼ ਤੁਹਾਨੂੰ ਕਿੱਦਾਂ ਲੱਗੀ, ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ g khan ਦੁਆਰਾ ਮੁੰਡੇ ਨੂੰ ਕਹੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ, ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।